ਹੈਲੋ ਗਾਈਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਨਿਊ ਬਲੌਗ ਦੀ ਹੋ ਚੁੱਕੀ ਹੈ ਜੀ ਸਟਾਰਟਿੰਗ, ਤੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸਵੇਰ ਦੇ ਵੱਜ ਚੁੱਕੇ ਆ ਜੀ ਅੱਠ। ਤੇ ਹੋਰ ਜੀ, ਕਿਵੇਂ ਲੱਗਦੇ ਆ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤੇ ਸਵੇਰ ਸਵੇਰ ਮਾਰਨਿੰਗ ਦਾ ਟਾਈਮ ਹੈ ਤੇ ਮੈਂ ਕੱਢ ਰਹੀ ਹਾਂ ਜੀ ਝਾੜੂ। ਪਹਿਲੇ ਚਾਹ ਚੂਹ ਬੱਚਿਆਂ ਨੂੰ ਪਿਆਈ, ਇਹਨਾਂ ਨੂੰ ਵੀ ਪਿਆਈ ਹੈ। ਮੈਂ ਕਿਹਾ ਚਲੋ ਇੱਕ ਵਾਰੀ ਚਾਹ ਪੀ ਲਓ, ਫਿਰ ਤੁਹਾਨੂੰ ਪਤਾ ਹੈ ਕਿ ਬੱਚੇ ਸਕੂਲ ਜਾਂਦੇ ਆ, ਰੋਟੀ ਪਾਣੀ ਵੀ ਹੋ ਜਾਂਦਾ ਹੈਗਾ। ਕਾਫੀ ਸਾਰਾ ਜਿਹੜਾ ਲੇਡੀਜ਼ ਦਾ ਵਿਚਾਰੀ ਦਾ ਸੁਬਾਹ ਸੁਬਾਹ ਦਾ ਕੰਮ ਹੋ ਜਾਂਦਾ। ਤੇ ਮੈਨੂੰ ਲੱਗੀ ਝਾੜੂ ਕੱਢਦੀ ਕੱਢਦੀ ਨੂੰ ਗਰਮੀ। ਉਸ ਤੋਂ ਬਾਅਦ ਫਿਰ ਮੈਂ ਟੋਪੀ ਵੀ ਲਾਤੀ, ਕੋਟ ਵੀ ਲਾਤਾ, ਸ਼ਾਲ ਵੀ ਲਾਤਾ। ਫਿਰ ਮੈਂ ਕਿਹਾ ਚਲੋ, ਕਿਉਂਕਿ ਸ਼ਾਲ ਕੋਟੀ ਤਾਬੇ ਨਹੀਂ ਆ ਰਹੀ ਸੀ, ਮੈਂ ਬੋਕਰ ਕੱਢੀ ਜਾਂਦੀ ਸੀ ਇਸ ਕਰਕੇ। ਤੇ ਇਹ ਇੱਧਰ ਸਬਜ਼ੀ ਵੇਖਣ ਲੱਗ ਗਏ ਵੀ ਕਿਹੜੀ ਕਿਹੜੀ ਸਬਜ਼ੀ ਉੱਗਰੀ ਹੈ ਤੇ ਕਿਹੜੀ ਕਿਹੜੀ ਹਜੇ ਉੱਗਰਨੀ ਬਾਕੀ ਆ। ਤੇ ਇਹ ਮੈਨੂੰ ਕਹਿੰਦੇ, ਤੁਹਾਨੂੰ ਠੰਡ ਨਹੀਂ ਲੱਗਦੀ? ਮੈਂ ਕਿਹਾ ਤੁਸੀਂ ਵੀ ਕੰਮ ਕਰੋ ਘਰ ਦਾ, ਕੋਈ ਵੀ ਆਪਦਾ ਕੰਮ ਕਰੋ, ਖਿੱਚ ਦਾ ਕੰਮ ਕਰੋ, ਫਿਰ ਤੁਹਾਨੂੰ ਵੀ ਗਰਮੀ ਆਊਗੀ, ਹੈ ਨਾ। ਤੇ ਅਸੀਂ ਮਜ਼ਾਕ ਕਰਦੇ ਰਹੇ ਜੀ ਦੋਨੇ। ਮੈਂ ਕਿਹਾ ਲਿਆਓ ਟੋਪੀ ਵੀ ਉਤਾਰ ਦਿੰਨੀ ਆ ਤੁਹਾਡੀ। ਇਹਨਾਂ ਨੇ ਟੋਪੀ ਵੀ ਨਹੀਂ ਉਤਾਰਨ ਦਿੱਤੀ ਤੇ ਸ਼ਾਲ ਵੀ ਨਹੀਂ ਉਤਾਰਨ ਦਿੱਤਾ। ਫਿਰ ਇਹ ਕਹਿੰਦੇ ਵੀ ਫੋਨ ਕਿੱਥੇ ਹੈ ਤੁਹਾਡਾ? ਮੈਂ ਕਿਹਾ ਵੀ ਮੇਰਾ ਫੋਨ ਪਤਾ ਨਹੀਂ ਕਿੱਥੇ ਹੈ। ਤੇ ਇਹਨਾਂ ਨੂੰ ਨਾ ਗਾਈਜ਼, ਅਸੀਂ ਹੱਸਣ ਲੱਗ ਗਏ। ਇਹਨਾਂ ਨੂੰ ਨਾ ਮੇਰਾ ਸਾਹਮਣੇ ਪਿਆ ਮੋਬਾਇਲ ਨਹੀਂ ਦਿਸਿਆਗਾ, ਬਿਲਕੁਲ ਨਹੀਂ ਦਿਸਿਆ, ਕਿਉਂਕਿ ਮੈਂ ਕੁਰਸੀ ਤੇ ਰੱਖ ਕੇ ਫੋਨ ਵੀਡੀਓ ਬਣਾਈ ਜਾਂਦੀ ਸੀ। ਤੇ ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਇਹ ਫੋਨ ਇਹਨਾਂ ਨੂੰ ਦਿਸਿਆ, ਕਹਿੰਦੇ ਉਹ ਦੇਖੋ ਫੋਨ ਪਿਆ। ਮੈਂ ਇਹਨਾਂ ਨੂੰ ਆਖਿਆ ਤੁਸੀਂ ਬਾਏ ਬਾਏ ਕਰ ਦਿਓ, ਤੇ ਬਟ ਇਹ ਮਜ਼ਾਕ ਕਰਦੇ ਰਹੇ, ਕਹਿੰਦੇ ਅਸੀਂ ਜਾਂਦੇ ਹਾਂ। ਫਿਰ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਜਾਓ ਨਾ ਤੇ ਜਾਓ, ਤੁਸੀਂ ਇੱਕ ਵਾਰੀ ਨਾ ਵੀ ਗੱਡੀ ਘਰੋਂ ਬਾਹਰ ਕਰ ਦਿਓ, ਕਿਉਂਕਿ ਬੋਕਰ ਮੈਂ ਗਲੀ 'ਚੋਂ ਤਾਂ ਕੱਢ ਆਈ ਸੀਗੀ। ਅੱਜ ਆਪਾਂ ਜਾਣਾ ਗਾਈਜ਼ ਲੱਕੜਾਂ ਚਰਵਾਉਣ ਵਾਸਤੇ, ਤੇ ਗੱਡੀ ਆਪਾਂ ਇੱਥੇ ਰਾਤ ਕੁਛ ਤਾਂ ਲੱਕੜਾਂ ਰੱਖਤੀਆਂ ਸੀਗੀਆਂ ਵਿੱਚ ਤੇ ਕੁਛ ਕੁ ਹਜੇ ਰਹਿੰਦੀਆਂ ਸੀਗੀਆਂ। ਤੇ ਇਹਨਾਂ ਨੂੰ ਮੈਂ ਆਖਿਆ, ਮੈਂ ਤੁਸੀਂ ਇੱਕ ਵਾਰੀ ਨਾ ਗੱਡੀ ਬੈਕ ਕਰਕੇ ਗੇਟ ਤੋਂ ਬਾਹਰ ਕਰ ਦਿਓ, ਮੈਂ ਬੋਕਰ ਕੱਢਣੀ ਆ, ਮੈਨੂੰ ਦਿੱਕਤ ਹੁੰਦੀ ਹੈ ਫਿਰ, ਕਿਉਂਕਿ ਗੱਡੀ ਦੇ ਨਾ ਜਦੋਂ ਅਸੀਂ ਥੱਲੜੀ ਸਾਈਡੋਂ ਗੱਡੀ ਦੇ ਬੋਕਰ ਕੱਢਦੇ, ਸਾਨੂੰ ਕਾਫੀ ਪ੍ਰੋਬਲਮ ਆ ਜਾਂਦੀ ਆ। ਤੇ ਇਹਨਾਂ ਨੂੰ ਮੈਂ ਪਹਿਲਾਂ ਆਖਿਆ, ਮੈਂ ਤੁਸੀਂ ਗੱਡੀ ਨਾ ਅੰਦਰ ਕਰ ਦਿਓ, ਤੇ ਸੁਬਾਹ ਉੱਠ ਕੇ ਮੈਂ ਬਾਹਰੋਂ ਬੋਕਰ ਕੱਢ ਦਿੰਦੀ ਹਾਂ, ਤੇ ਉਸ ਤੋਂ ਬਾਅਦ ਫਿਰ ਗੱਡੀ ਅਸੀਂ ਬਾਹਰ ਕੱਢ ਦਿੰਦੇ ਹਾਂ, ਫਿਰ ਮੈਂ ਵਿਹੜੇ 'ਚੋਂ ਬੋਕਰ ਕੱਢ ਦਿੰਦੀ ਹਾਂ।
ਹੋਰ ਗਾਈਜ਼, ਕਿਵੇਂ ਲੱਗਦੇ ਸਾਡੇ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ ਬਲੌਗ ਬਣਾਉਣ 'ਤੇ, ਫਿਰ ਉਸਨੂੰ ਐਡੀਟਿੰਗ ਕਰਨੀ ਹੁੰਦੀ ਹੈ ਵੀਡੀਓ ਨੂੰ ਚੰਗੀ ਤਰ੍ਹਾਂ। ਅਤੇ ਇੱਧਰੋਂ ਬੇਟੇ ਨੇ ਵੀ ਇਹ ਵੀਡੀਓ ਦੇ ਵਿੱਚ ਐਂਟਰੀ ਕੀਤੀ ਆ ਅਤੇ ਮੈਂ ਇਹਨਾਂ ਨੂੰ ਪੁੱਛ ਰਹੀ ਹਾਂ, ਚਾਹ ਪਾਣੀ ਪੀ ਲਿਆ? ਇਹਨਾਂ ਨੇ ਵਰਦੀ ਵਗੈਰਾ ਕੱਸ ਲਈ ਆ। ਅਤੇ ਮੈਂ ਕਿਹਾ ਚਲੋ ਇੱਕ ਵਾਰੀ ਲਾਡ ਕਰ ਲਾਂ ਬੱਚੇ ਦੇ, ਕਿਉਂਕਿ ਸੁਬਾਹ ਸੁਬਾਹ ਨਾ ਮੈਂ ਲਾਡ ਹੀ ਕਰਦੀ ਹੁੰਦੀ ਹਾਂ ਬੱਚਿਆਂ ਦੇ ਅਤੇ ਮੈਨੂੰ ਨਾ ਚੰਗਾ ਲੱਗਦਾ। ਬੱਚਿਆਂ ਨੇ ਫਿਰ ਸਕੂਲ ਜਾਣਾ ਹੁੰਦਾ, ਫਿਰ ਮੇਰਾ ਪੂਰਾ ਦਿਨ ਵਧੀਆ ਨਿਕਲ ਜਾਂਦਾ ਹੈਗਾ। ਅਤੇ ਚਲੋ ਜੀ, ਮੈਂ ਨਾ ਇੱਕ ਵਾਰੀ ਫਟਾਫਟ ਬੁੱਕਰਵਾਰੀ ਕਰ ਲਾਂ, ਕਿਉਂਕਿ ਕੰਮ ਹੋਰ ਬਹੁਤ ਸਾਰੇ ਪਏ ਆ। ਇਸ ਲਈ ਅੱਜ ਜਿਹੜੇ ਕੰਮ ਹੈ ਨਾ, ਅੱਜ ਸਪੈਸ਼ਲ ਸਪੈਸ਼ਲ ਕੰਮ ਕਰਨ ਵਾਲੇ ਆ ਜੀ ਸਾਡੇ, ਬਹੁਤ ਸਪੈਸ਼ਲ ਅੱਜ ਕੰਮ। ਅਤੇ ਅਸੀਂ ਨਾ ਇੱਕ ਲੱਕੜ ਰਾਤ ਬਾਹਰ ਰਹਿ ਗਈ ਸੀਗੀ, ਕਿਉਂਕਿ ਉਹ ਥੋੜ੍ਹੀ ਜਿਹੀ ਪੇਡੀ ਭਾਰੀ ਸੀ, ਉਦੋਂ ਵੱਡੀ ਪੇਡੀ ਅਸੀਂ ਰੱਖਣੀ ਸੀਗੀ। ਪਹਿਲਾਂ ਆਪਾਂ ਟਾਹਲੀ ਪੱਟੀ ਹੋਈ ਸੀ ਘਰੋਂ ਅਤੇ ਉਹ ਪੇਡੀਆਂ ਪਈਆਂ ਹੋਈਆਂ ਸੀ। ਮੈਂ ਕਿਹਾ ਚਲੋ ਇਸ ਵਾਰ ਆਪਣੇ ਲੱਕੜਾਂ ਵੀ ਹੈ ਨਹੀਂਗੀਆਂ ਅਤੇ ਆਪਾਂ ਚਲੋ ਪੇਡੀਆਂ ਚਰਵਾ ਲੈਂਦੇ ਹਾਂ ਅਤੇ ਕੁਛ ਕੁ ਆਪਣੇ ਜਿਹੜਾ ਅੱਜ ਦਰਖਤਾਂ ਦਾ ਛਾਂਗਣ ਹੋ ਜੂਗਾ ਅਤੇ ਇੰਨੇ ਨਾਲ ਚਲੋ ਜੀ ਠੰਡ ਮੈਂ ਕਿਹਾ ਨੇੜੇ ਲੈ ਜਾਂਗੇ ਕੁਛ। ਅਤੇ ਆਹ ਜਿਹੜਾ ਛੋਟੀ ਜਿਹੀ ਪੇਡੀ ਸੀ, ਇਹ ਮੈਨੂੰ ਕਹਿੰਦੇ ਵੀ ਬਾਹਰ ਕਢਵਾ ਦਿਓ, ਅਤੇ ਮੈਂ ਕਿਹਾ ਚਲੋ ਵੀ ਰੱਖਣੀ ਤਾਂ ਹੈਗੀ ਆਪਾਂ ਹੈ ਨਾ, ਹੁਣ ਰੱਖਣੀ ਆ, ਲੇਕਿਨ ਇਹ ਕਹਿੰਦੇ ਨਹੀਂ, ਉਦੋਂ ਪਹਿਲਾਂ ਆਪਾਂ ਇੱਕ ਵੱਡੀ ਪੇਡੀ ਰੱਖਾਂਗੇ। ਉਸ ਤੋਂ ਬਾਅਦ ਜਿਹੜੀਆਂ ਬਰੀਕ ਛੋਟੀਆਂ ਉਦੋਂ ਮੀਡੀਅਮ ਸਾਈਜ਼ ਸੀਗੀਆਂ, ਉਹ ਤਾਂ ਅਸੀਂ ਪਹਿਲਾਂ ਹੀ ਰੱਖਤੀਆਂ ਸੀਗੀਆਂ। ਅਤੇ ਗਾਈਜ਼, ਬਹੁਤ ਸਾਰਾ ਕੰਮ ਹੋ ਜਾਂਦਾ। ਇੱਧਰੋਂ ਬੱਚੇ ਵੀ ਕਹਿੰਦੇ, ਉਹ ਨਾ ਮੰਮੀ ਕੇ ਘਰੇ ਗਏ ਹੋਏ ਸੀ ਅਤੇ ਉਹ ਕਹਿੰਦੇ ਵੀ ਇਹਨਾਂ ਦਾ ਫੋਨ ਦੇ ਦਿਓ ਸਾਨੂੰ। ਅਤੇ ਮੈਂ ਪਹਿਲਾਂ ਬੱਚਿਆਂ ਨੂੰ ਫੋਨ ਫੜਾਇਆ, ਮੈਂ ਕਿਹਾ ਚਲੋ ਕਈ ਵਾਰੀ ਉਹਨਾਂ ਦਾ ਕੰਮ ਧੰਦੇ ਵਾਲੇ ਫੋਨ ਵੀ ਆਉਂਦੇ ਆ, ਬਹੁਤ ਸਾਰੇ ਫੋਨ ਆਉਂਦੇ ਆ ਲੋਕਾਂ ਦੇ, ਕਿਉਂਕਿ ਕੈਵਟੀਆਂ ਦਾ ਕੰਮ ਕਰਦੇ ਨਾ, ਇਸ ਲਈ ਕਿਸੇ ਨਾ ਕਿਸੇ ਦਾ ਫੋਨ ਆਇਆ ਹੀ ਰਹਿੰਦਾ, ਕੋਈ ਰਾਏ ਸਲਾਹ ਲੈਂਦਾ, ਕਿਸੇ ਨੇ ਬੋਰ ਕਰਾਉਣਾ ਹੁੰਦਾ, ਕਿਸੇ ਨੇ ਕੈਵਟੀ ਪਟਾਉਣੀ ਹੁੰਦੀ ਆ, ਇਸ ਕਰਕੇ। ਅਤੇ ਗਾਈਜ਼, ਮੈਂ ਬੋਕਰਬਾਰੀ ਤਾਂ ਕੱਢ ਲਈ ਆ ਅਤੇ ਇੱਥੇ ਕੂੜਾ ਮੈਂ ਇੱਕ ਜਗ੍ਹਾ ਇਕੱਠਾ ਕਰਤਾ। ਅਤੇ ਜੋ ਵੀ ਮੈਂ ਪੰਨਾ, ਜੋ ਵੀ ਪੱਤੇ ਵਗੈਰਾ ਹੁੰਦੇ ਨਾ, ਅਤੇ ਮੈਂ ਕਦੇ ਬਾਹਰ ਨਹੀਂ ਸਿੱਟ ਕੇ ਆਈਗੀ ਖੇਤ 'ਚ, ਕਦੇ ਨਹੀਂ ਸਿੱਟ ਕੇ ਆਈ। ਅਤੇ ਮੈਂ ਨਾ ਉਹਨਾਂ ਨੂੰ ਨਾਲ ਦੀ ਨਾਲ ਹੀ ਅੱਗ ਬਲੀ ਜਾਂਦੀ ਹੁੰਦੀ ਹੈ, ਚੁੱਲ੍ਹੇ ਦੇ ਵਿੱਚ ਡਾਹ ਦਿੰਦੀ ਹਾਂ ਅਤੇ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਨਹੀਂ ਤਾਂ ਨਾ ਪੰਨੇ ਫਿਰ ਬਹੁਤ ਸਾਰੇ ਜਿਹੜੇ ਕਾਗਜ਼ ਹੁੰਦੇ ਆ, ਉੜਦੇ ਫਿਰਦੇ ਰਹਿੰਦੇ ਆ, ਇੱਦੂ ਤਾਂ ਨਾ ਬੰਦਾ ਸੰਭਾਲ ਦੇ। ਇੱਧਰੋਂ ਬੇਟਾ ਲੈ ਕੇ ਆਇਆ ਸੀਗਾ ਜੀ ਭੁਜੀਆ, ਕਹਿੰਦਾ ਮੰਮੀ ਮੇਰੇ ਨਾ ਰਾਤ ਦਾ ਹੀ ਬੈਗ 'ਚ ਪਿਆ ਹੋਇਆ ਹੈਗਾ ਭੁਜੀਆ ਅਤੇ ਖਾਣਾ। ਮੈਂ ਕਿਹਾ ਚਲ ਥੋੜ੍ਹਾ ਜਿਹਾ ਦੇ ਦੇ, ਕਿਉਂਕਿ ਬੱਚਿਆਂ ਦਾ ਮਾਨ ਤਾਨ ਰੱਖਣਾ ਵੀ ਜ਼ਰੂਰੀ ਹੁੰਦਾ। ਅਤੇ ਮੇਰੇ ਹੱਥ ਥੋੜ੍ਹੇ ਗੰਦੇ ਸੀ, ਡਸਟ ਵਾਲੇ ਸੀਗੇ। ਅਤੇ ਆ ਨਾ ਗਾਈਜ਼, ਆਪਾਂ ਜਦੋਂ ਗੱਡੀ ਮੋੜੀ ਹੈ ਨਾ, ਤਾਂ ਇੱਥੇ ਇੱਟ ਖੁੱਭ ਗਈ ਸੀ ਅਤੇ ਉਹ ਟੋਆ ਜਿਹਾ ਥੋੜ੍ਹਾ ਜਿਹਾ ਰੇਤਾ ਰਹਿ ਗਿਆ ਸੀ ਅਤੇ ਮੈਂ ਇਸ ਟੋਏ 'ਚ ਹੀ ਕਰਤਾ ਸੀਗਾ।
ਅਤੇ ਹੁਣ ਮੈਂ ਨਾ ਕੂੜਾ ਇੱਕ ਵਾਰੀ ਬਾਹਰ ਸਿੱਟਿਆ ਵਾ, ਉਸ ਤੋਂ ਬਾਅਦ ਹੋਰ ਵੀ ਘਰਾਂ ਦੇ ਜਿਹੜੇ ਕੰਮ ਹੈ ਬਹੁਤ ਸਾਰੇ ਰਹਿੰਦੇ ਆ, ਬਾਕੀ ਕੰਮ ਬਾਅਦ 'ਚ ਕਰਾਂਗੇ ਜੀ, ਕਿਉਂਕਿ ਰੋਟੀ ਪਾਣੀ ਹਜੇ ਸਭ ਕੁਛ ਪਿਆ ਕਰਨ ਵਾਲਾ। ਇੱਕ ਵਾਰੀ ਮੈਂ ਕਿਹਾ ਕੂੜਾ ਮੈਂ ਸਿੱਟ ਆਈ ਹਾਂ ਜੀ, ਮੰਜਾ ਡਾਹ ਦਿਆਂ ਪਹਿਲਾਂ, ਕਿਉਂਕਿ ਮੰਮੀ ਹੋਰੀ ਆ ਜਾਂਦੇ ਆ, ਡੈਡੀ ਹੋਰੀ ਆ ਜਾਂਦੇ ਆ, ਫਿਰ ਬਹਿ ਜਾਂਦੇ ਆ ਇੱਥੇ। ਅਤੇ ਚਲੋ ਸਾਡੇ ਵੀ ਹੈ ਨਾ ਥੋੜ੍ਹਾ ਜਿਹਾ ਗੱਲਾਂ ਬਾਤਾਂ ਕਰਕੇ ਮੰਮੀ ਹੋਰਾਂ ਨਾਲ ਦਿਨ ਵਧੀਆ ਟੱਪਦਾ। ਲਓ ਜੀ, ਮੈਂ ਸਾਰੇ ਘਰ ਦੇ ਵਿੱਚ ਝਾੜੂ ਪੋਚਾ ਕਰ ਲਿਆ। ਹੁਣ ਮੈਂ ਧੋਊਂਗੀ ਜੀ ਆਪਣੇ ਹੱਥ, ਵਾਸ਼ ਕਰੂੰਗੀ ਵਧੀਆ। ਪਹਿਲੇ ਮੈਂ ਬੱਠਲ 'ਚ ਕੂੜਾ ਸੁੱਟ ਕੇ ਆਈ ਸੀ, ਬੱਠਲ ਧੋ ਲਿਆ ਸੋਹਣੇ ਤਰੀਕੇ ਦੇ ਨਾਲ ਅਤੇ ਮੈਂ ਦੋ ਤਿੰਨ ਵਾਰੀ ਸਾਬਣ ਲਾ ਕੇ ਆਪਣੇ ਹੱਥ ਹੈ ਜਿਹੜੇ ਵਾਸ਼ ਕਰ ਲੂੰਗੀ, ਕਿਉਂਕਿ ਕਈ ਵਾਰੀ ਹੁੰਦਾ ਕਿ ਆਪਾਂ ਸਾਬਣ ਨਾਲ ਜਦੋਂ ਹੱਥ ਧੋਂਦੇ ਇੰਨੀ ਜ਼ਿਆਦਾ ਡਸਟ ਲਹਿੰਦੀ ਹੈ, ਯਕੀਨ ਮੰਨਿਓ। ਅਤੇ ਕਈ ਵਾਰੀ ਆਪਾਂ ਸਿੱਧੇ ਹੀ ਹੱਥ ਧੋਏ, ਬਾਕੀ ਕੰਮ ਆਟਾ ਊਟਾ ਗੁੰਨਿਆ, ਕਈ ਐਵੇਂ ਮੇਰੇ ਦੇਖਣ 'ਚ ਵੀ ਆਈਆਂ ਕਈ, ਕਿਉਂਕਿ ਆਪਾਂ ਕੂੜਾ ਕਾੜਾ ਸਾਡੇ ਹੈ ਤਾਂ ਵੈਸੇ ਰੇਤਾ ਹੀ, ਕੋਈ ਪਸ਼ੂਆਂ ਦਾ ਕੂੜਾ ਨਹੀਂ ਗਾ, ਪਰ ਫੇਰ ਵੀ ਆਪਾਂ ਨੂੰ ਨਾ ਸਾਫ਼ ਸੁਥਰੇ ਪਾਣੀ ਦੇ ਨਾਲ, ਸਾਬਣ ਵਗੈਰਾ ਨਾਲ, ਡੈਟੋਲ ਵਗੈਰਾ ਨਾਲ ਹੱਥ ਆਪਾਂ ਨੂੰ ਧੋ ਕੇ ਫੇਰ ਅਗਾਂਹ ਆਪਾਂ ਨੂੰ ਆਟਾ ਊਟਾ ਗੁੰਨਣਾ ਚਾਹੀਦਾ ਜੀ। ਅਤੇ ਪਾਣੀ ਨਾਲ ਮੈਂ ਦੋ ਤਿੰਨ ਵਾਰੀ ਧੋ ਲਏ ਸੀ, ਇੱਕ ਵਾਰੀ ਫੇਰ ਤੋਂ ਮੈਂ ਡੋਲੂ 'ਚ ਲਿਆ ਕੇ ਵਧੀਆ ਹੁਣ ਨਾ ਨਿੱਘਾ ਨਿੱਘਾ ਪਾਣੀ ਸੁਹਾਉਂਦਾ ਹੈਗਾ, ਕਿਉਂਕਿ ਗਰ ਠੰਡ ਦਾ ਮੌਸਮ ਹੈ ਨਾ, ਅਤੇ ਗਰਮ ਗਰਮ ਪਾਣੀ ਹੈ ਜਿਹੜਾ ਉਹ ਵਧੀਆ ਲੱਗਦਾ ਹੈਗਾ। ਅਤੇ ਹੁਣ ਤਾਂ ਜੀ ਲੀੜਾ ਕੱਪੜਾ ਵੀ ਗਰਮ ਪਾਣੀ ਨਾਲ ਧੋਣਾ ਪਿਆ ਕਰੂਗਾ, ਭਾਂਡਾ ਛੰਨਾ ਵੀ ਸਾਰਾ ਕੁਛ ਹੀ ਹੈ ਨਾ ਗਰਮ ਪਾਣੀ ਚੱਲੂਗਾ। ਅਤੇ ਆਹ ਜਿਹੜੀ ਰਾਤ ਵਾਲੀ ਰੋਟੀ ਸੀ, ਇਹ ਮੈਂ ਛੋਟੀ ਛੋਟੀ ਡੋਗੀ ਹੈ ਅਤੇ ਇੱਕ ਇਹਨਾਂ ਦੀ ਮਦਰ ਹੈ ਜੀ, ਉਹਨੂੰ ਵੀ ਪਾ ਤਾ। ਅਤੇ ਹੁਣ ਆਪਾਂ ਗੁੰਨ ਲਾਂਗੇ ਜੀ ਆਟਾ। ਪਰਾਤ ਮੈਂ ਵਧੀਆ ਤਰੀਕੇ ਨਾਲ ਤੁਹਾਨੂੰ ਪਤਾ ਸਾਫ਼ ਕਰ ਲਈ ਸੀ, ਧੋ ਸਵਾਰ ਕੇ ਇਸ ਨੂੰ ਮੈਂ ਰੱਖ ਲੈਂਦੀ ਹੁੰਦੀ ਹਾਂ। ਦੋਨੇ ਪਰਾਤਾਂ ਮੈਂ ਯੂਜ ਕਰਦੀ ਹਾਂ ਸ਼ਾਮ ਸਵੇਰੇ, ਕਿਉਂਕਿ ਇੱਕ ਪਰਾਤ 'ਚ ਮੈਂ ਚਕਲਾ ਵੇਲਣਾ ਰੱਖ ਲੈਂਦੀ ਹੁੰਦੀ ਹਾਂ ਅਤੇ ਇੱਕ ਪਰਾਤ ਦੇ ਵਿੱਚ ਆਟਾ ਤੁਹਾਨੂੰ ਪਤਾ ਵੀ ਹੁੰਦਾ ਹੀ ਆ। ਅਤੇ ਲਓ ਜੀ, ਮੈਂ ਫੱਟੀ ਵਗੈਰਾ ਜਿੰਨਾ ਕੁਛ ਮੈਨੂੰ ਚਾਹੀਦਾ ਸੀ, ਪਾਣੀ ਪੂਣੀ ਸਭ ਕੁਛ ਮੈਂ ਲਿਆ ਕੇ ਅਤੇ ਮੈਂ ਬੈਠ ਗਈ ਆਟਾ ਗੁੰਨਣ ਵਾਸਤੇ, ਕਿਉਂਕਿ ਮੈਂ ਗੁੰਨਦੀ ਹਾਂ ਜੀ ਜ਼ਿਆਦਾਤਰ ਮਿੱਟੀ ਦੀ ਪਰਾਤ ਦੇ ਵਿੱਚ ਆਟਾ। ਅਤੇ ਆਹ ਆਟਾ ਨਾ ਮੈਂ ਗਾਈਜ਼ ਦੂਜੀ ਪਰਾਤ 'ਚ ਰੱਖ ਦੂੰਗੀ ਅਤੇ ਜਿਹੜੀ ਮਿੱਟੀ ਦੀ ਪਰਾਤ ਆ ਉਸ ਨੂੰ ਵਧੀਆ ਵਾਸ਼ ਕਰਕੇ ਇਹਨੂੰ ਸੁੱਕਣੇ ਲਾ ਦੂੰਗੀ। ਅਤੇ ਜਿਹੜਾ ਆਹ ਪਾਣੀ ਹੈ ਨਾ, ਆਟੇ ਦਾ ਪਾਣੀ ਹੋਵੇ ਨਾ, ਮੇਰੀਆਂ ਭੈਣਾਂ ਰਿਕੁਐਸਟ ਹੈ ਵੀ ਇਹ ਤੁਸੀਂ ਪੈਰਾਂ 'ਚ ਨਾ ਡੋਲ੍ਹਿਆ ਕਰੋ, ਇਹਨਾਂ ਨੂੰ ਨਾ ਤੁਸੀਂ ਕਿਸੇ ਦਰਖਤ 'ਚ ਪਾ ਦਿਆ ਕਰੋ, ਕਿਉਂਕਿ ਬਹੁਤ ਸ਼ੁਭ ਹੁੰਦਾ ਅਤੇ ਪੈਰਾਂ ਦੇ ਵਿੱਚ ਇਹ ਬਹੁਤ ਅਪਸ਼ਗਨ ਹੁੰਦਾ ਹੈਗਾ। ਅਤੇ ਇੱਧਰ ਦੇਖੋ ਜੀ, ਮੈਂ ਵਧੀਆ ਪਰਾਤ ਧੋ ਕੇ ਅਤੇ ਉਸਨੂੰ ਲਾਤੀ ਆ ਪਾਵੇ ਦੇ ਨਾਲ ਮੰਜੇ ਦੇ। ਅਤੇ ਹੁਣ ਮੈਂ ਤਵਾ ਅਤੇ ਚਿਮਟਾ ਧੋ ਲੂੰਗੀ।
ਕਿਉਂਕਿ ਰਾਤ ਨੂੰ ਇਹ ਬਾਹਰ ਪਏ ਹੁੰਦੇ ਆ ਤਾਂ ਕੋਈ ਨਾ ਕੋਈ ਜ਼ਹਿਰੀਲਾ ਜਾਨਵਰ ਅਗਰ ਇਸ ਨੂੰ ਮੂੰਹ ਲਾ ਜੇ ਤੇ ਆਪਾਂ ਉਵੇਂ ਸੁਬਾਹ ਵਰਤ ਲਈਏ ਨਾ, ਤਾਂ ਕਿਤੇ ਨਾ ਕਿਤੇ ਆਪਣੇ ਸਰੀਰ ਨੂੰ ਹਾਨੀ ਹੁੰਦੀ ਹੈ ਉਸ ਚੀਜ਼ 'ਚ। ਹਲੋ ਜੀ, ਪਰਾਤ ਵੀ ਮੈਂ ਵਧੀਆ ਸੁਕਾ ਲਈ ਹੈ ਅਤੇ ਇੱਕ ਵਾਰੀ ਹੋਰ ਥੋੜ੍ਹੀ ਜਿਹੀ ਮੈਂ ਗੁੰਨ ਕੇ ਆਟਾ ਅਤੇ ਵਧੀਆ ਪਰਾਤ 'ਚ ਰੱਖਤਾ ਹੈ ਜੀ, ਢੱਕਤਾ ਹੈ ਸਾਰਾ ਵਧੀਆ, ਕਿਉਂਕਿ ਹੁਣ ਮੱਖੀਆਂ ਬਹੁਤ ਜ਼ਿਆਦਾ ਆਉਂਦੀਆਂ ਜੀ ਅਤੇ ਜ਼ਰੂਰੀ ਹੁੰਦਾ ਹਰ ਇੱਕ ਚੀਜ਼ ਤੁਸੀਂ ਜਿਹੜੀ ਖਾਣ ਪਾਣ ਵਾਲੀ ਚੀਜ਼ ਹੈ ਨਾ, ਤੁਸੀਂ ਢੱਕ ਲਿਆ ਕਰੋ। ਮੌਸਮ ਚੇਂਜ ਹੋ ਗਿਆ, ਮੌਸਮ ਚੇਂਜ ਦੀ ਵਜ੍ਹਾ ਦੇ ਨਾਲ ਮੱਖੀ ਬਹੁਤ ਜ਼ਿਆਦਾ ਆਇਆ ਕਰੂਗੀ ਹੁਣ। ਅਤੇ ਇੱਧਰ ਦੇਖੋ ਜੀ, ਰੋਟੀ ਮੈਂ ਬਣਾ ਰਹੀ ਹਾਂ। ਗਾਇਜ਼, ਖਾਣੀ ਹੈ ਤਾਂ ਆ ਜਾਓ ਜੀ, ਖੁੱਲ੍ਹੇ ਦਿਲ ਨਾਲ ਸੱਦਾ ਹੈ, ਕਿਉਂਕਿ ਅੱਜ ਮੈਂ ਇਨ ਇਹਨਾਂ ਇਹਨਾਂ ਦੇ ਮੈਂ ਸੁਬਾਹ ਸੁਬਾਹ ਪਰੌਂਠੇ ਪਕਾ ਕੇ ਦਿੰਦੀ ਹੁੰਦੀ ਹਾਂ। ਇਹਨਾਂ ਨੇ ਰੋਟੀ ਪਾਣੀ ਖਾ ਲਿਆ, ਹੁਣ ਆ ਗਈ ਜੀ ਮੇਰੀ ਵਾਰੀ। ਅਤੇ ਮੇਰੀ ਵਾਰੀ ਜਦੋਂ ਆਉਂਦੀ ਹੈ, ਤੁਹਾਨੂੰ ਪਤਾ ਹੈ ਗਾਇਜ਼, ਮੈਂ ਮੱਥਾ ਟੇਕ ਕੇ ਚੁੱਲ੍ਹੇ ਨੂੰ ਰੋਟੀ ਦੀ ਬੁਰਕੀ ਦੇ ਕੇ ਮੈਂ ਫੇਰ ਹੀ ਰੋਟੀ ਗ੍ਰਹਿਣ ਕਰਦੀ ਹਾਂ ਜੀ, ਕਿਉਂਕਿ ਵਧੀਆ ਹੁੰਦਾ ਹੈਗਾ, ਵਧੀਆ ਸ਼ਗਨ ਹੁੰਦਾ ਹੈਗਾ ਇਹ ਸਭ ਤੋਂ ਮੱਥਾ ਟੇਕਣਾ। ਜਦੋਂ ਚੁੱਲ੍ਹੇ ਨੂੰ ਆਪਾਂ ਰੋਟੀ ਦੇ ਕੇ ਮੱਥਾ ਟੇਕਦੇ ਹਾਂ, ਬਹੁਤ ਵਧੀਆ ਹੁੰਦਾ, ਬਰਕਤ ਹੁੰਦੀ ਜੀ ਇਹ। ਅਤੇ ਆ ਨਾ ਗਾਈਜ਼, ਮੈਂ ਕੀਤੇ ਸੀਗੇ ਕੋਲੇ ਆਪਣੇ, ਮੋਟੀਆਂ ਲੱਕੜਾਂ ਸੀਗੀਆਂ ਅਤੇ ਮੈਂ ਨਾ ਕੋਲੇ ਆ ਜਿਹੜੇ ਉਹ ਮੈਂ ਇਕੱਠੇ ਕਰ ਲੈਂਦੀ ਹੁੰਦੀ ਹਾਂ ਸਰਦੀਆਂ ਦੇ ਵਿੱਚ ਮੋਟੀਆਂ ਲੱਕੜਾਂ ਦੇ। ਫਿਰ ਨਾ ਆਪਾਂ ਨੂੰ ਜਿਵੇਂ ਜਿਵੇਂ ਚਾਹੀਦੇ ਰਹਿੰਦੇ ਆ ਉਵੇਂ ਮੈਂ ਕਈ ਵਾਰੀ ਇਹ ਵੇਲੇ ਕੁ ਵੇਲੇ ਆਉਂਦੇ ਨਾ, ਤਾਂ ਉਦੋਂ ਅੱਗ ਸੇਕਣ ਵਾਸਤੇ ਅਸੀਂ ਪਾ ਕੇ ਰੱਖ ਦਿੰਦੇ ਹਾਂ ਜੀ ਥੋੜ੍ਹੀ ਜਿਹੀ ਅੱਗ ਇਹਨਾਂ ਦੇ ਵਿੱਚ, ਪੂਰੇ ਵਧੀਆ ਉਹੀ ਮੋਟੇ ਮੋਟੇ ਅੰਗਿਆਰੇ ਬਣ ਜਾਂਦੇ। ਅਤੇ ਅੱਜ ਦੇਖੋ ਜੀ, ਸਾਡੇ ਖਾਸ ਖਾਸ ਕੰਮ ਹੈ ਜਿਹੜੇ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦਰਖਤਾਂ ਦੀ ਕਰ ਰਹੇ ਹਾਂ ਜੀ ਸ਼ਿੰਗਾਈ, ਕਿਉਂਕਿ ਨਾਲੇ ਤਾਂ ਥੋੜ੍ਹਾ ਜਿਹਾ ਬਾਲਣ ਹੋ ਜਾਊਗਾ ਹੈ ਨਾ, ਅਤੇ ਨਾਲੇ ਜਿਹੜਾ ਦਰਖਤਾਂ ਦੇ ਥੱਲੇ ਚਿੱਕੜ ਵਗੈਰਾ ਨਹੀਂ ਹੁੰਦਾ ਗਾ, ਕਿਉਂਕਿ ਹੁਣ ਸਰਦੀਆਂ ਦੇ ਵਿੱਚ ਧੁੰਦਾਂ ਪੂਰਾ ਪੂਰਾ ਦਿਨ ਹੀ ਪਿਆ ਕਰਨੀਆਂ, ਪੂਰੀ ਪੂਰੀ ਰਾਤ ਪਿਆ ਕਰਨੀਆਂ ਧੁੰਦਾਂ। ਇਸ ਲਈ ਮੈਂ ਆਖਿਆ ਚਲੋ ਦਰਖਤਾਂ ਦੀ ਸ਼ਿੰਗਾਈ ਕਰਤੀ ਹੈ ਜੀ ਆਪਾਂ। ਫਿਰ ਮੰਮੀ ਆ ਗਈ, ਮੰਮੀ ਦੇ ਨਾਲ ਗੱਲਾਂ ਬਾਤਾਂ ਹੋਣ ਲੱਗ ਗਈਆਂ ਜੀ। ਮੈਂ ਕਿਹਾ ਚਲੋ ਗੱਲਾਂ ਬਾਤਾਂ ਜ਼ਰੂਰੀ ਹੈ। ਅਤੇ ਮੇਰੇ ਨਾਲ ਸਿਰ ਦੇ ਵਿੱਚ ਕਿਉਂਕਿ ਟੋਪੀ ਵਗੈਰਾ ਲਈ ਹੋਈ ਸੀ ਅਤੇ ਸਿਰ 'ਚ ਨਾ ਥੋੜ੍ਹੀ ਥੋੜ੍ਹੀ ਐਵੇਂ ਨਾ ਜਲੂਣ ਜਿਹੀ ਹੋਣ ਲੱਗ ਜਾਂਦੀ ਹੈ, ਅਤੇ ਫਿਰ ਮੈਂ ਜੂੜਾ ਜਿਹੜਾ ਦੂਰੀ ਵਾਰ ਢਾਹ ਕੇ ਕੀਤਾ। ਮੰਮੀ ਬੈਠੀ ਰਹੀ, ਅਸੀਂ ਗੱਲਾਂ ਬਾਤਾਂ ਵੀ ਕਰਦੇ ਰਹੇ। ਉੱਧਰੋਂ ਆ ਗਏ ਜੀ ਡੈਡੀ ਹੋਰੀ। ਅਤੇ ਅੱਜ ਨਾ ਮੈਨੂੰ ਗਾਈਜ਼ ਦੂਰੀ ਵਾਰ ਬੋਕਰ ਕੱਢਣੀ ਪੈ ਗਈ ਵਿਹੜੇ ਦੇ ਵਿੱਚੋਂ। ਕਹਿ ਮੈਂ ਆਖਿਆ ਵੀ ਚਲੋ ਦੂਰੀ ਵਾਰ ਡਸਟ ਹੋ ਗਈ ਆ ਵਿਹੜੇ 'ਚ, ਪੱਤੇ ਵਗੈਰਾ ਖਿੱਲਰ ਗਏ ਸੀ ਅਤੇ ਇਹ ਸੀਗੇ ਗਾਈਜ਼ ਹਰੇ ਪੱਤੇ, ਨਹੀਂ ਤਾਂ ਮੈਂ ਨਾ ਇਹਨਾਂ ਨੂੰ ਵੀ ਅੱਜ ਚੁੱਲ੍ਹੇ 'ਚ ਹੀ ਡਾਹੁੰਦੀ। ਮੈਂ ਬਾਹਰ ਸਿੱਟ ਆਉਂਗੀ, ਜਦੋਂ ਇਹ ਸੁੱਕ ਗਏ ਨਾ ਅਤੇ ਉਦੋਂ ਮੈਂ ਇਹਨਾਂ ਨੂੰ ਚੁੱਲ੍ਹੇ 'ਚ ਹੀ ਡਾਹੂੰਗੀ, ਮੈਂ ਬਾਹਰ ਸਿੱਟ ਆਉਂਗੀ ਇਹਨਾਂ ਨੂੰ।
ਤੇ ਡੈਡੀ ਹੋਰਾਂ ਦੇ ਆਏ ਸੀਗਾ ਜੀ ਸਾਲੇ ਸਾਹਿਬ ਦਾ ਫੋਨ, ਯਾਨੀ ਕਿ ਮੇਰੇ ਮਾਮੇ ਸਹੁਰੇ ਦਾ ਫੋਨ। ਤੇ ਪਹਿਲਾਂ ਡੈਡੀ ਹੋਰਾਂ ਨੇ ਗੱਲਬਾਤ ਕਰ ਲਈ ਤੇ ਫਿਰ ਮੰਮੀ ਹੋਰੀ ਗੱਲਾਂ ਲੱਗੇ ਪਏ ਆ ਜੀ ਆਪਦੇ ਭਰਾ ਨਾਲ, ਕਿਉਂਕਿ ਦੁੱਖ ਸੁੱਖ ਕਰਦੇ ਆ ਭੈਣ ਭਰਾ। ਤੇ ਫਿਰ ਮੈਂ ਸਾਰਾ ਕੰਮ ਨਿਬੇੜਨ ਤੋਂ ਬਾਅਦ ਗਾਈਜ਼ ਹੁਣ ਮੇਰੇ ਰਹਿ ਗਏ ਆ ਜੀ ਭਾਂਡੇ ਤੇ ਲੀੜੇ। ਮੈਂ ਕਿਹਾ ਚਲੋ ਫਟਾਫਟ ਭਾਂਡੇ ਬਰਤਨ ਮਾਂਜ ਕੇ ਰੋਟੀ ਪਾਣੀ ਵਾਲੇ, ਫਿਰ ਉਸ ਤੋਂ ਬਾਅਦ ਬਹੁਤ ਸਾਰਾ ਹੋਰ ਵੀ ਕੰਮ ਪਿਆ ਜੀ। ਹਾਂਜੀ, ਅੱਜ ਮੈਂ ਕੰਮ ਜਿਹੜਾ ਸੀਗਾ ਉਹ ਨਿਬੇੜ ਲਿਆ ਕੁੱਲ ਮਿਲਾ ਕੇ, ਕਿਉਂਕਿ ਹਜੇ ਲੀੜੇ ਪਏ ਆ ਧੋਣ ਵਾਲੇ, ਉਹ ਧੋਊਂਗੀ। ਇਸ ਲਈ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਗਾਈਜ਼। ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਅੱਜ ਦਾ ਬਲੌਗ ਆਪਾਂ ਇੱਥੇ ਕਰਾਂਗੇ ਸਮਾਪਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।